NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਮਹੱਤਵਪੂਰਨ ਉਪ ਚੋਣ ਲੜ ਰਹੇ ਭਾਜਪਾ ਉਮੀਦਵਾਰ ਜੀਵਨ ਗੁਪਤਾ ਨੇ ਅੱਜ ਸੀਨੀਅਰ ਨਾਗਰਿਕਾਂ ਤੱਕ ਮਹੱਤਵਪੂਰਨ ਪਹੁੰਚ ਅਤੇ ਇੱਕ ਜ਼ੋਰਦਾਰ ਘਰ ਘਰ ਮੁਹਿੰਮ ਦੇ ਨਾਲ ਆਪਣੀ ਮੁਹਿੰਮ ਨੂੰ ਤੇਜ਼ ਕਰ ਦਿੱਤਾ। 19 ਜੂਨ ਨੂੰ ਉਪ ਚੋਣ ਨਿਯਤ ਹੋਣ ਦੇ ਨਾਲ ਪ੍ਰਚਾਰ ਦੀ ਤੀਬਰਤਾ ਸਿਖਰ ਤੇ ਪਹੁੰਚ ਰਹੀ ਹੈ। ਰੋਜ਼ ਗਾਰਡਨ ਵਿੱਚ ਇੱਕ ਚੰਗੀ ਤਰ੍ਹਾਂ ਹਾਜ਼ਰ ਪ੍ਰੋਗਰਾਮ ਵਿੱਚ ਗੁਪਤਾ ਨੇ Senior Citizen Association shed number 2 ਦੇ ਮੈਂਬਰਾਂ ਨਾਲ ਇੱਕ ਲਾਹੇਵੰਦ ਮੀਟਿੰਗ ਕੀਤੀ। ਐਸੋਸੀਏਸ਼ਨ ਦੇ ਕਈ ਪ੍ਰਮੁੱਖ ਵਿਅਕਤੀ ਮੌਜੂਦ ਸਨ, ਜੋ ਚੋਣ ਪ੍ਰਕਿਰਿਆ ਨਾਲ ਉਹਨਾਂ ਦੀ ਸ਼ਮੂਲੀਅਤ ਨੂੰ ਦਰਸਾਉਂਦੇ ਹਨ। ਹਾਜ਼ਰ ਲੋਕਾਂ ਵਿੱਚ ਵਾਸੂਦੇਵ ਪੁੰਜ, ਕਿਰਨ ਕੁਮਾਰ, ਰਾਜੂ ਕਸ਼ਯਪ, ਭਾਰਤ ਜੁਨੇਜਾ, ਕਾਂਦਮਾਰੀ ਲਾਲ ਵਾਸਨ, ਕਾਜਲ ਖੋਸਲਾ, ਰੇਖਾ ਸ਼ਰਮਾ, ਉੱਤਮ ਕੁਮਾਰ, ਮੋਨਿਕਾ ਸੋਨਿਕਾ, ਰਵਿੰਦਰਪਾਲ ਸਿੰਘ, ਗੁਰੂ ਦਰਸ਼ਨ, ਕਮਲ ਕਪੂਰ, ਚਮਨ ਲਾਲ, ਰਜੇਸ਼ ਵਰਮਾ, ਗੁਰਸ਼ਰਨ ਸਿੰਘ, ਵਿਨੋਦ ਸ਼ਰਮਾ, ਹਰੀਸ਼ ਸ਼ਰਮਾ, ਬੌਬੀ ਸਿਆਲ, ਮਨਜਿੰਦਰ ਘਈ, ਰਿੰਕੂ ਜਸਲ, ਮਨਿੰਦਰਪਾਲ, ਦੇਵਰਾਜ ਅਤੇ ਅਤੁਲ ਕੁਮਾਰ ਲਿਖੀ ਸ਼ਾਮਲ ਸਨ। ਚਰਚਾ ਬਜ਼ੁਰਗ ਆਬਾਦੀ ਨੂੰ ਪ੍ਰਭਾਵਿਤ ਕਰਨ ਵਾਲੇ ਵੱਖ-ਵੱਖ ਮੁੱਦਿਆਂ ਤੇ ਕੇਂਦਰਿਤ ਸੀ, ਜਿਸ ਵਿੱਚ ਗੁਪਤਾ ਨੇ ਉਹਨਾਂ ਨੂੰ ਭਾਜਪਾ ਦੀ ਉਹਨਾਂ ਦੀ ਭਲਾਈ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਵਚਨਬੱਧਤਾ ਦਾ ਭਰੋਸਾ ਦਿੱਤਾ। ਮੀਟਿੰਗ ਤੋਂ ਬਾਅਦ ਜੀਵਨ ਗੁਪਤਾ ਟੈਗੋਰ ਨਗਰ ਪਹੁੰਚੇ, ਜਿੱਥੇ ਉਹਨਾਂ ਨੇ ਜ਼ੋਰਦਾਰ ਘਰ ਘਰ ਮੁਹਿੰਮ ਚਲਾਈ। ਭਾਜਪਾ ਉਮੀਦਵਾਰ ਨੂੰ ਵਸਨੀਕਾਂ ਵੱਲੋਂ ਜ਼ਬਰਦਸਤ ਸਕਾਰਾਤਮਕ ਹੁੰਗਾਰਾ ਮਿਲਿਆ, ਜਿਨ੍ਹਾਂ ਨੇ ਕਥਿਤ ਤੌਰ ਤੇ ਪਾਰਟੀ ਨੂੰ ਆਪਣਾ ਸਮਰਥਨ ਦਿੱਤਾ। ਗੁਪਤਾ ਨੇ ਵਿਕਾਸ ਅਤੇ ਸੁਸ਼ਾਸਨ ਲਈ ਭਾਜਪਾ ਦੇ ਦ੍ਰਿਸ਼ਟੀਕੋਣ ਤੇ ਜ਼ੋਰ ਦਿੱਤਾ, ਜਿਸ ਵਿੱਚ ਹਲਕੇ ਲਈ ਪਾਰਟੀ ਦੇ ਏਜੰਡੇ ਨੂੰ ਉਜਾਗਰ ਕੀਤਾ ਗਿਆ।